ਖੁੱਲਾ ਚੱਲ
ਖੁੱਲਾ ਚੈਲੰਜ ਕੋਈ ਵੀ ਕਰ ਦੇਵੇ ਯਾਰ।
ਇਹੋ ਜੀ ਵੱਛੀ ਦੰਦਾਂ 'ਚ ਹੋਵੇ, ਪ੍ਰਿੰਟ ਆਹ ਹੋਵੇ।
ਇਹ ਇੰਨੀ ਪਲੀ ਵੱਛੀ ਚਾਹੀਦੀ ਆ ਤੇ ਅੰਦਰੋਂ ਓਕੇ ਚਾਹੀਦੀ ਆ, ਦੇ ਕੇ ਖਾਵੇ ਕੋਈ
ਹੂੰ ਹੂੰ ਅੱਛਾ
ਬਾਈ। ਅੰਦਰੋਂ ਡਿਫਾਲਟਰ ਹੋਈ ਹਰ ਇੱਕ ਹੀ ਦੇ ਦੂਗਾ, ਸੋਨੇ ਵਰਗੀਆਂ ਬੱਚੀਆਂ।
ਡਿਫਾਲਟਰ ਹੋਈ ਦਾ ਹੂੰ
ਹਾਂ, ਕੰਜ ਦੀ ਗਾਰੰਟੀ ਲਊਂਗਾ, ਗਾਰੰਟੀ ਬਰਾੜਾ ਦੇਖੀ ਯਾਰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਛੇ ਨਗ ਆ ਜੀ। ਛੇ ਦੀਆਂ ਛੇ ਐਚ ਐਫ ਨਗ ਨੇ ਜੀ। ਜ਼ਿਆਦਾਤਰ ਬਾਈ ਕੋਲ ਐਚ ਐਫ ਨਗ ਹੀ ਆਉਂਦੇ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਵੀਡੀਓ ਫਿੱਟ ਆਉਂਦੀ ਆ, ਪਸੰਦ ਆਉਂਦੀ ਆ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਵੀਰੇ ਨਾਂ ਸੰਦੀਪ ਸਿੰਘ ਆ, ਸ਼ਹਿਰ ਧਰਮਕੋਟ ਆ ਜੀ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਵੀਰੇ।
ਹਾਂਜੀ ਵੀਰੇ, ਮੋਗੇ ਤੋਂ ਆਪਣਾ ਸ਼ਹਿਰ ਜਦੋਂ ਜਲੰਧਰ ਨੂੰ ਜਾਣੇ ਰੋਡ ਤੇ ਪੈਂਦਾ ਪੰਦਰਾਂ ਕਿਲੋਮੀਟਰ ਹੈ ਜੀ। ਜਗਰਾਵਾਂ ਤੋਂ ਤੀਹ ਕਿਲੋਮੀਟਰ ਹੈ ਜੀ। ਸ਼ਾਹਕੋਟ ਤੋਂ ਜਲੰਧਰ ਸਾਈਡ ਤੋਂ ਆਉਂਦੇ ਆ ਜੀ ਵੀਹ ਕਿਲੋਮੀਟਰ ਤੇ ਕੋਟ ਈਸੇ ਖਾਂ ਤੋਂ ਆਉਂਦੇ ਆ ਅੰਬਰ ਸਾਈਡ ਤੋਂ, ਮਖੂ ਸਾਈਡ ਤੋਂ ਸੱਤ ਕਿਲੋਮੀਟਰ ਹੈ ਜੀ।
ਠੀਕ ਆ।
ਹਾਂਜੀ ਹਾਂਜੀ, ਛੇ ਨਾਗ ਆ ਵੀਰੇ।
ਛੇ ਨਗ ਆ ਬਾਈ ਆਪਣੇ ਕੋਲ, ਛੇ ਦੇ ਛੇ ਦੰਦਾਂ ਚ ਜੀ।
ਹਾਂ, ਛੇ ਦੇ ਛੇ ਦੰਦਾਂ 'ਚ ਨਾਗ ਆ ਵੀਰੇ। ਮੰਨ ਲਓ ਕੁਛ ਬੱਚਿਆਂ ਵਿੱਚ ਕੋ ਦੋ ਦੋ ਤਿੰਨਾਂ ਨੂੰ ਸੀਮਨ ਲੱਗੇ ਵੀ ਹੋਏ ਆ, ਮਤਲਬ ਲੱਗੇ ਸਾਰਿਆਂ ਨੂੰ ਦੱਸਿਆ ਵੀ ਥੋੜੇ ਟਾਈਮ ਦੀ ਇਹ ਚੈੱਕ ਪਾਸ 'ਚ ਨਹੀਂ ਵੀਰੇ ਕੋਈ ਆਉਂਦੀ।
ਠੀਕ ਆ।
ਜਿਹੜੀ ਗੱਲ ਆਪਾਂ ਪਹਿਲੇ ਦੱਸਦੇ, ਜੇ ਅੰਦਰ ਦੀ ਆਪਣੀ ਫੁੱਲ ਗਾਰੰਟੀ ਹੋ, ਕੰਜ ਦੀ ਗਾਰੰਟੀ ਫੁੱਲ ਵੀਰੇ।
ਕੰਜ ਦੀ ਫੁੱਲ ਗਾਰੰਟੀ, ਛੋਟੀ ਵੱਡੀ ਇੱਥੋਂ ਵੇਖ ਕੇ ਲੈ ਜਾਣਾ
ਹਾਂ ਵੀਰੇ, ਕੋਈ ਛੋਟੀ ਬੱਚੀ ਆਪਣੀ ਛੋਟੀ ਹੈ ਹੀ ਨਹੀਂ ਆਪਾਂ ਹਰ ਨਹੀਂ ਨਹੀਂ ਆਪਾਂ ਇਹ ਗੱਲ ਕਰਾਣਾ, ਛੋਟੀ ਨਹੀਂ ਹੈਗੀ ਕੋਈ ਗਾਰੰਟੀ ਹੋਊਗੀ ਛੋਟੀ ਹੋਵੇ।
ਹੈ ਹੀ ਨਹੀਂ। ਨਹੀਂ ਫੇਰ ਵੀ ਆਪਾਂ ਕਹਿ ਦਿੰਨੇ ਆ ਹੂੰ ਛੋਟੀ ਕੋਈ ਨਹੀਂ।
ਹਾਂ
ਮੰਨ ਲਓ ਜਿਨ੍ਹਾਂ ਦੇ ਨਹੀਂ ਵੀ ਲੱਗੇ ਉਹ ਏ ਆਈ ਦੇ ਕਾਬਲ ਹੀ ਆ, ਇਹ ਗੱਲ ਨਹੀਂ।
ਹਾਂ ਹਾਂ ਵੀਰੇ, ਆਈ ਦੇ ਕਾਬਲ ਪ੍ਰਿੰਟਡ ਬੱਚੀਆਂ, ਕੋਈ ਗਾਂਟ ਹੈ ਬੱਚੀ ਨਹੀਂ ਇਹਨਾਂ ਦੇ ਵਿੱਚ ਕੋਈ ਵੀ ਹੋਊਗੀ ਵੀ।
ਵੈਸੇ ਤਾਂ ਜਿਨ੍ਹਾਂ ਦੇ ਲੱਗੇ ਆ ਉਹਨਾਂ ਦੇ ਠੀਕ ਆ। ਹੂੰ ਠੀਕ ਆ ਬਾਈ।
ਜੇ ਆ ਵੱਡੀਆਂ ਬੱਚੀਆਂ ਬਾਈ, ਉਹ ਪੂਰੀ ਜਿੰਨੀ ਵੀ ਆ ਜਾਣੀ ਕਿ ਬਰੀਡ ਦੇ ਕਰੈਕਟਰ ਮਿਲਣਗੇ ਬੱਚਿਆਂ ਦੇ ਵਿੱਚ, ਭਾਅ ਜਮਾਂ ਹੀ ਛੋਟਾ ਜਿਹਾ ਮਿਲੂਗਾ, ਆਫਰ ਵੱਡਾ ਕਰਾਂਗੇ ਐਂਡ ਤੇ ਛੇ ਬੱਚੀਆਂ ਦੇ।
ਹੂੰ ਆਫਰ ਵੱਡਾ। ਠੀਕ ਆ। ਇੱਕ ਨੰਬਰ ਤੋਂ ਵੀਰੇ ਕਰ ਲੈਨੇ ਸ਼ੁਰੂ। ਕੁਆਲਿਟੀ ਚੈੱਕ ਕਰੋ, ਹੈ ਸਾਰੀਆਂ ਦੰਦਾਂ ਜੀ ਆ।
ਹਾਂਜੀ, ਐਚ ਐਫ ਜੀ ਬਰੀਡ ਬਹੁਤ ਹੈ ਬੱਚੀ ਦੀ। ਖੋਲ ਤੋੜ ਕੇ ਦਿਖਾ ਦਈਏ, ਖੋਲ। ਹਾਂਜੀ ਹਾਂਜੀ,
ਹਾਂਜੀ ਹਾਂਜੀ, ਤੋਰੋ ਜੀ ਤੋਰੋ। ਇਹ ਪਹਿਲਾਂ ਹੀ ਦੱਸ ਦਿੰਨੇ ਆ, ਆਪਦੀ ਆਪਦੀ ਵੱਛੀ ਦੇ ਦੰਦ ਤੁਸੀਂ ਆ ਕੇ ਚੈੱਕ ਕਰ ਲਿਓ, ਹੈ ਸਾਰੇ।
ਇਹ ਵੀ ਵੀਰੇ ਕੋਈ ਦੋਂਦੀ ਆ, ਕੋਈ ਚੌਗੀ ਆਈ ਆ ਬਸ।
ਹੂੰ ਠੀਕ ਆ।
ਹਾਂ ਹਾਂਜੀ, ਨਹੀਂ ਇਹਦੇ ਨਹੀਂ ਲੱਗਿਆ ਵੀਰੇ।
ਇਹਦੇ ਲੱਗਿਆ ਸੀਮਨ? ਇਹਦੇ ਨਹੀਂ ਲੱਗਿਆ, ਉਹ ਹੈ ਕਾਬਲ ਹੀ ਆ ਹਨਾ ਬਈ।
ਕਾਬਲ ਕਾਬਲ ਵੀਰੇ, ਪ੍ਰਿੰਟ ਦੇਖ ਬਰਾੜਾ, ਕਵਾ ਖੜਨੀ ਖੋਲਣੀ ਦੇ ਬਸ ਪ੍ਰਿੰਟ।
ਹੂੰ ਠੀਕ ਆ। ਹੂੰ ਫੁੱਲ ਸੋਹਣਾ ਪ੍ਰਿੰਟ ਆ, ਕੁਆਲਿਟੀ ਤੁਸੀਂ ਦੇਖ ਸਕਦੇ ਹੋ।
ਚਾਰ ਹੀ ਥਾਣਾ ਵੀਰੇ, ਗੁਲਾਬੀ ਥਾਣਾ ਬੱਸੀਆਂ ਦੇ।
ਥਣਾਂ ਦੀ ਵੀ ਫੁੱਲ ਗਾਰੰਟੀ ਆ।
ਹਾਂਜੀ ਹਾਂਜੀ ਹਾਂਜੀ, ਤੇ ਫਿਰ
ਜਿਹਦੇ ਆ ਹੋਈ ਵੈਸੇ ਆਪਾਂ ਦੱਸ ਕੇ ਝੋਲੀ ਤੁਸੀਂ ਚੈੱਕ ਕਰ ਸਕਦੇ ਹੋ।
ਚਾਰ ਹੀ ਥਾਣਾ ਵੀਰੇ, ਚਾਰ ਹੀ ਥਾਣਾ, ਬਹੁਤ ਸੋਹਣੇ ਥਾਣਾ, ਗੁਲਾਬੀ ਥਾਣਾ।
ਐਂਡ ਕੱਲਾ ਕੱਲਾ ਥਣ ਨਿਖੜਵਾ। ਹੂੰ ਰੰਗ ਪ੍ਰਿੰਟ ਪੂਰਾ ਚੰਗਾ।
ਹਾਂਜੀ ਹਾਂਜੀ, ਬਹੁਤਾ ਚੰਗਾ ਰੰਗ ਹੈ ਜੀ।
ਬਾਕੀ ਲਓ ਜੀ ਚੈੱਕ ਕਰ ਸਕਦੇ ਹੋ, ਆਪਾਂ ਝੋਲੀ ਦਿਖਾਤੀ ਆ, ਰੰਗ ਪ੍ਰਿੰਟ ਤੁਹਾਡੇ ਸਾਹਮਣੇ।
ਦੇਖੀ ਬਾਤ। ਹਾਂਜੀ ਹਾਂਜੀ ਹਾਂਜੀ, ਇਹਦਾ ਛੋਟਾ ਜਿਹਾ ਭਾ ਵੀਰੇ ਆਪਾਂ ਮਾੜਾ ਜਿਹਾ ਦੱਸ ਦਿੰਦੇ ਆ, ਜੇ ਤਾਂ ਕੋਈ ਕੱਲੀ ਲੈਂਦਾ ਜਿਹੜੀ ਮਰਜ਼ੀ ਲੈਂਦਾ ਪੰਦਰਾਂ ਹਜ਼ਾਰ ਰੁਪਏ ਦੀ ਹੈ।
ਛੋਟਾ ਜਿਹਾ ਭਾ ਇਹਦਾ। ਹੂੰ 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 ਜਿਹੜੀ ਮਰਜ਼ੀ ਛੱਡ ਲੈ।
ਹਾਂਜੀ, ਜੇ ਕੋਈ ਵੀਰੇ ਦੋ ਲੈਂਦਾ ਤੇ ਪੱਚੀ ਹਜ਼ਾਰ ਰੁਪਏ ਦੀਆਂ ਜੋੜੇ ਟਾਈਪ ਤੇ ਮਿਲਣਗੀਆਂ, ਇਹ ਨਹੀਂ ਮਿਲਣਗੀਆਂ ਵੀ ਜਿਵੇਂ ਆਹ ਵਾ ਥੋੜਾ।
ਹੂੰ ਹੂੰ ਠੀਕ ਹੈ। ਕੋਈ ਵੀ ਜੋੜਾ ਮਿਲਾ ਲਵੇ।
ਨਹੀਂ ਨਹੀਂ ਨਹੀਂ, ਜਿਵੇਂ ਮੰਨ ਲਓ ਆਹ ਬੱਚੀ ਆ ਗਈ, ਜਿਵੇਂ ਆਹ ਮੰਨ ਲਓ ਆਹ ਜੋੜਾ, ਦੋ ਜੋੜਾ ਦਾ ਵਿਚਾਲੇ ਖੜਾ ਵਾ, ਇਹ ਕੰਨੀਆਂ ਦੇ ਪੰਦਰਾਂ ਪੰਦਰਾਂ ਹਜ਼ਾਰ ਦੀਆਂ, ਜਿਹੜਾ ਜੋੜਾ ਵਿਚਾਲੇ ਖੜਾ ਇਹ ਪੱਚੀ ਪੱਚੀ ਹਜ਼ਾਰ ਰੁਪਏ ਦਾ ਦੇਵਾਂਗੇ।
ਅੱਛਾ। ਹੂੰ ਅੱਛਾ ਠੀਕ ਹੈ।
ਇੱਧਰ ਕਰ।
ਨਹੀਂ, ਜਿਵੇਂ ਇੱਕ ਨੰਬਰ ਆ ਗਈ ਪੰਦਰਾਂ ਦੀ, ਇੱਕ ਤੇ ਦੋ ਨੰਬਰ ਲੈ ਜੇ।
ਹਾਂਜੀ, ਨਹੀਂ ਜੀ, ਆਹ ਚਾਰ ਵੱਛੀਆਂ ਦੇਵਾਂਗੇ ਪੱਚੀ ਹਜ਼ਾਰ ਦੇ ਉੱਪਰ।
ਇਹ ਨੇ। ਅੱਛਾ, ਦੋ ਤੇ ਤਿੰਨ, ਚਾਰ ਤੇ ਪੰਜ, ਇਹ ਜੋੜਾ ਪੱਚੀ ਦਾ।
ਹਾਂਜੀ, ਇਹ ਪੰਦਰਾਂ ਹਜ਼ਾਰ ਦੀ। ਹਾਂਜੀ, ਇਹ ਪੰਦਰਾਂ ਹਜ਼ਾਰ, ਪੱਚੀ ਦਾ ਜੀ,
ਠੀਕ ਆ। ਤੇ ਇੱਕ ਨੰਬਰ ਦੀ ਕੀਮਤ ਹੈਗੀ ਆ ਜੀ ਪੰਦਰਾਂ ਹਜ਼ਾਰ ਰੁਪਈਆ।
ਪੰਦਰਾਂ ਹਜ਼ਾਰ ਰੁਪਏ। ਅੱਜ ਕੋਈ ਦੋ ਨੰਬਰ ਬੱਚੇ ਨਗੀਨੇ ਹੀ ਆ ਬਰਾੜਾ, ਚਮਕਾਂ ਦੇ ਬੱਚੇ ਦੇ ਰੰਗ ਬਹੁਤ ਬਰੀਡਾਂ ਬੱਚਿਆਂ ਦੇ ਯਾਰ।
ਦੋ ਨੰਬਰ ਨਾਗ ਆ ਗਿਆ, ਕੁਆਲਿਟੀ ਇਹਦੇ ਹੂੰ ਇਹਦੀ ਕੁਆਲਿਟੀ ਵੀ ਬਹੁਤ ਆ ਹਨਾ। ਫੂਡ ਛਾਂਗ ਤਾਂ ਹੈ ਨਹੀਂ ਬਾਈ ਕੋਈ?
ਨਹੀਂ ਨਹੀਂ ਵੀਰੇ, ਹੋਰ ਵੀਰੇ ਜਿਹੜਾ ਰੇਟ ਆਪਾਂ ਦੇਣਾ ਨਾ, ਇਹ ਵੀ ਆਪਾਂ ਨੂੰ ਫੁੰਗਾ ਕਹਿੰਦੇ ਫੋਨ ਵਿੱਚ ਹੀ ਆ ਜਾਂਦੇ।
ਠੀਕ ਆ। ਹੂੰ ਹੂੰ
ਮੰਨ ਲਓ ਵੀ ਆਪਾਂ ਨੂੰ ਇਹ ਵੀ ਚੀਜ਼ ਦਾ ਨਾਲ ਆਪਾਂ ਦਾਅਵਾ ਕਰਾਂਗੇ ਆ ਰੇਟ ਦੇ ਕੇ ਦਿਖਾਵੇ ਕੋਈ, ਜਿਹੜਾ ਰੇਟ ਆਪਾਂ ਦਿੰਦੇ ਆ।
ਹੂੰ ਕੁਆਲਿਟੀ ਪੂਰੀ ਚੰਗੀ ਆ।
ਇਹ ਨਹੀਂ ਬਰਾੜਾ ਸਮਝਾਂ ਭਲੀਆਂ ਫੁੱਲ ਵੀ ਲੱਤਾਂ ਫੜ ਫੜ ਡਿੱਗੀ ਜਾਂਦੀਆਂ, ਧੱਕਾ ਕਰਦੀਆਂ ਵੀਰੇ।
ਹਾਂ, ਨਿੱਗਰ ਆ, ਧੱਕਾ ਕਰਦੀਆਂ, ਜੇ ਅੰਦਰ ਕੁਛ ਹੋਊਗਾ ਫੇਰ ਹੀ ਕਰਨਗੇ।
ਵੀਰੇ ਮਾਲ ਵਾਹਿਗੁਰੂ ਦੀ। ਬਰਾੜਾ ਇੱਕ ਗੱਲ ਦੱਸ ਦਿੰਦੇ ਆ ਵੀਰੇ, ਮੰਨ ਲਾ ਵੀ ਜਿਹੜਾ ਭਾਅ ਮੈਂ ਦੇਣਾ ਅੱਜ, ਚਲ ਆਪਾਂ ਇਹ ਨਹੀਂ ਕਹਿੰਦੇ ਕਿ ਨਹੀਂ ਮਿਲਣਾ, ਕਿਤੇ ਦੇਖ ਲਵੇ ਕੋਈ ਵੀਰੇ ਨਹੀਂ ਮਿਲਣਾ।
ਹੂੰ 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 ਨਹੀਂ ਮੰਨਣਾ। ਪਹਿਲਾਂ ਆਪਣੀ ਵੀਡੀਓ ਵੇਖ ਲੈ, ਫਿਰ ਆਸੋ ਪਾਸੋਂ ਪਤਾ ਕਰ ਲੈ।
ਸਾਰੇ ਮਾਰਕੀਟ ਨਾਲੋਂ ਅੱਜ ਪੰਜ ਹਜ਼ਾਰ ਵੱਛੀ ਸਸਤੀ ਮਿਲਣੀ ਆ, ਸਾਰੀਆਂ ਵੱਛੀਆਂ ਲੈਂਦਾ ਕੋਈ ਪੰਜ ਹਜ਼ਾਰ ਮਾਰਕੀਟ ਨਾਲੋਂ ਸਸਤੀ ਵੱਛੀ ਵੀਰੇ।
ਆਫਰ।
ਅਜੇ ਪ੍ਰਿੰਟ ਕੌਣ ਦਿੰਦਾ? ਦੇਖੀ ਥਣ ਦੇਖ ਚਾਰ ਕਿਹੋ ਜਿਹੇ ਲੱਗੇ ਬੱਸੀ ਨੂੰ ਯਾਰ, ਝੋਲੀ ਕਿੰਨੀ ਆ ਵੀਰੇ ਯਾਰ, ਕੌਣ ਦਿੰਦਾ ਵੀਰੇ?
ਹੂੰ ਝੋਲੀ ਬੜੀ ਚੰਗੀ ਆ ਹਨਾ। ਹੂੰ
ਤਿੰਨ ਬੋਰੀਆਂ ਫੀਡ ਦੀਆਂ ਆਉਣੀਆਂ ਜਿੰਨੇ ਜਿੰਨੇ ਜੇ ਰਹਿਣੀਆਂ।
ਕਿੰਨੀ ਡਿਮਾਂਡ ਆ ਦੋ ਨੰਬਰ ਦੀ?
ਦੋ ਨੰਬਰ ਦੀ ਵੀ ਵੀਰੇ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਰੁਪਈਆ। ਠੀਕ ਆ। ਤਿੰਨ ਨੰਬਰ ਆ ਗਈ ਇਹ।
ਜੇ ਐਂ ਜੋੜਾ ਬਣਾਉਂਦਾ ਨਾ ਕੋਈ ਵੀ ਐਂ ਜੋੜਾ ਬਣਾਉਂਦਾ ਫਿਰ ਤੀਹ ਹਜ਼ਾਰ ਦਾ ਜੋੜਾ।
ਹਾਂ ਹਾਂ ਜੇ ਇੱਕ ਤੇ ਦੋ ਨੰਬਰ ਆ ਜੇ।
ਹਾਂ, ਜਿਵੇਂ ਵੀ ਸਾਡੀ ਮਰਜ਼ੀ ਦਾ ਜੋੜਾ ਬਣਿਆ ਜਿਹੜਾ ਉਹ ਪੱਚੀ ਦਾ।
ਅੱਛਾ, ਜਿਹੜਾ ਤੁਹਾਡੀ ਮਰਜ਼ੀ ਦਾ ਜੋੜਾ ਉਹ ਪੱਚੀ ਦਾ
ਆਹ ਦੇਖੀ ਬਰਾੜਾ, ਦੇਖ ਬੱਛੀ ਦਾ ਕੱਦ ਕੱਦ ਵੀਰੇ, ਵੱਡੀ ਵੱਡੀ।
ਆ। ਤਾਂ ਇਹਦੇ ਲੱਗਿਆ ਸੀਮਨ, ਵੇਲ ਵੂਲ ਬਹੁਤ ਆ ਹਨਾ।
ਹਾਂ, ਇਹਦੇ ਸੀਮਨ ਲੱਗਿਆ ਬੱਸੀ ਦੇ। ਬਰੀਡ ਦੇਖ ਬਰਾੜਾ, ਬੋਦੀਆਂ ਬਾਦੀਆਂ ਖੜਨੀਆਂ ਦੇ ਬੱਸੀਆਂ ਦੀਆਂ, ਨਿੱਕੀ ਮੰਨ ਕੇ ਨਾ ਕੋਈ ਆਵੇ ਨਾ ਖੜੀ ਫੜੀ ਖਿੱਚੀ।
ਹੂੰ ਹੂੰ ਸਹੀ ਗੱਲ ਆ। ਲੈ, ਮਾੜੇ ਬੰਦੇ ਤਾਂ ਪੈਰ ਖੇਡਦੀ ਹੈ।
ਬੱਸੀਆਂ ਭਾਰੀਆਂ ਪੂਰੀਆਂ ਨਿੱਗਰ ਆ ਵੀਰੇ, ਫੀਡ ਚਾਰ ਫੀਡ ਦਾਣਾ ਖਾਦਾ ਚਾਰ ਸਾਲ ਖਾਦਾ ਬੱਸੀਆਂ ਨੇ।
ਹੂੰ ਨਿੱਗਰ ਆ। ਹੂੰ ਆਏ ਨੀਗਾ ਬਈ ਇਹ ਤੁਰਿਆ ਜਾਂਦੀਆਂ ਡਿੱਗ ਪੈਣਗੀਆਂ।
ਹਾਂ, ਨਹੀਂ ਨਹੀਂ, ਨਾ ਨਾ, ਇਹਦਾ ਵੀ ਤਿੰਨ ਨੰਬਰ ਬੱਸੀ ਦਾ ਵੀਰੇ, ਠੀਕ ਆ, ਚਾਰ ਥਾਣਾ।
ਠੀਕ ਆ। ਝੋਲੀ। ਹੂੰ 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 ਹੂੰ
ਤਿੰਨ ਨੰਬਰ ਬੱਸੀ ਆ ਜਿਹੜੀ ਇਹ, ਇਹਦਾ ਵੀ ਪੰਦਰਾਂ ਹਜ਼ਾਰ ਰੁਪਈਆ ਵਾ। ਜੇ ਵੀਰੇ ਆ ਜੋੜੇ ਚੱਲੂਗਾ ਬੰਦਾ ਫਿਰ ਇਹ ਪੱਚੀ ਹਜ਼ਾਰ ਰੁਪਏ ਦਾ ਜੋੜਾ ਹੋਊਗਾ ਵੀਰੇ।
ਹੂੰ ਪੱਚੀ ਹਜ਼ਾਰ ਦਾ ਜੋੜਾ।
ਹਾਂਜੀ, ਪੱਚੀ ਹਜ਼ਾਰ ਰੁਪਏ ਦਾ
ਠੀਕ ਆ। ਅੱਗੇ ਨਾਗ ਨੰਬਰ ਆ ਗਿਆ ਬਈ ਚਾਰ। ਇਹਦਾ ਪ੍ਰਿੰਟ ਵੇਖ ਹੈ, ਇਹਦਾ ਤਾਂ ਬਈ ਜਰਾ
ਵੀਰੇ। ਯਾਰ ਕੋਈ ਬੱਸੀ ਨਹੀਂ ਅੱਜ ਨੇ ਦਿਖਾ ਦੇ ਆਪਾਂ, ਭਾ ਦੇਖੀ ਤੂੰ ਐਂਡ ਤੇ ਮਾੜੀ ਦੇਖੀ ਵੀਡੀਓ ਦੇਖ ਬਰਾੜਾ ਕੱਢੀ ਆ, ਕਦੇ ਇਹ ਨਾ ਵਿਕੂ ਪਚਾਸੀ ਦੀ, ਤਿਆਰ ਹੋ ਗਏ।
ਵੱਡਾ ਆਫਰ ਕੱਢਣਾ ਐਂਡ ਤੇ ਹੈ। ਹੂੰ ਠੀਕ ਆ।
ਝੋਲੀ ਦਿਖਾ ਬੱਚੀ ਦੀ ਮਾੜੀ।
ਇਹ ਗੱਲ ਨਹੀਂ ਜਿਹੜੀ ਆਪਾਂ ਦਿੱਤੀ ਆਏ ਨਹੀਂ ਵੀ ਤਿਆਰ ਹੋ ਕੇ ਤੀਹ ਦੀ ਵਿਕੋ।
ਬਰਾੜ ਗੱਲ ਮੈਂ ਅੱਗੇ ਵੀ ਕਰਦਾ ਹੁੰਦਾ, ਠੀਕ ਆ, ਬੱਚੀ ਨਾਰਮਲ ਫਿਰ ਲਿੱਸੀ ਹੋ ਸਕਦੀ ਸਾਡੀ, ਸਾਡੀ ਬਰੀਡ ਤੋਂ ਬੇਕਾਰ ਨਹੀਂ ਹੋ ਸਕਦੀ। ਇਹ ਨਹੀਂ ਹੋਊਗਾ ਵੀ ਅੰਦਰ ਗੰਨਾ ਵੱਜ ਵੱਜ ਕੇ ਬੱਚੀ ਖਰਾਬ ਹੋ ਜਾਊਗੀ, ਡਾਕਟਰ ਤੋਂ ਪਾਸ ਹੋਈਆਂ ਬੱਚੀਆਂ ਸਵੇਰੇ।
ਹੂੰ ਅੱਛਾ ਅੱਛਾ।
ਹਾਂ, ਤੇ ਜਾਂ ਉਹ ਕੰਜ ਹੋਊਗੀ, ਕਮਜ਼ੋਰ ਵੀ ਨਹੀਂ ਹੈਗੀ।
ਹੂੰ ਠੀਕ ਆ। ਅੱਛਾ, ਫੁੱਲ ਗਾਰੰਟੀ ਆ।
ਹਾਂ ਬਾਈ ਸਹੀ ਮੰਨ ਲਾ, ਮੰਨ ਲਾ ਜਿਹੜਾ ਆਪਣਾ ਵਾ ਗੌਰ ਹੋ ਜੇ, ਬੱਚਿਆਂ ਦੀ ਜਾਂਦੀਆਂ ਨੇ ਬੱਚਿਆਂ ਨੇ, ਇਹਨੇ ਚੋਂ ਗੱਬਣਾ ਵੀ ਨਿਕਲਣੀਆਂ।
ਹੂੰ ਚਲੋ ਉਹ ਤਾਂ ਅਗਲੇ ਦਾ ਫਾਇਦਾ ਹੋ ਜੂ ਹਨਾ।
ਲੈ ਬਈ ਥਾਣ ਦਿਖਾ ਕਰਾਂ ਵੀਰੇ, ਸਿੱਧੀਆਂ ਦੇ ਤੂੰ ਬਰਾੜਾ ਕਿੰਨੀਆਂ ਬੱਚੀਆਂ, ਲੈ ਦੇਖ ਖੜਨੀ ਬੱਚੀ
ਹੂੰ ਠੀਕ ਆ। ਬਾਕੀ ਝੋਲੀ ਇਹਦੀ ਵੀ, ਇਹਦੇ ਵੀ ਨਹੀਂ ਕੋਈ ਫੋਟ ਛਾਂਗ।
ਚਾਰ ਹੀ ਥਾਣਾ ਬਰਾੜਾ, ਇੰਚੀ ਟੇਪ ਨਾਲ ਮਿਲ ਲਾ।
ਹੂੰ ਠੀਕ ਆ। ਅੱਡੋ ਅੱਡੀ ਲੱਗੇ ਹੋਏ ਆਏ ਨੇ।
ਲੈ ਫੜੀ ਬਈ ਬੱਚੀਆਂ ਯਾਰ, ਬਰਾੜਾ ਧੱਕਾ ਕਰੇ, ਬੱਚੀਆਂ ਵੱਡੀਆਂ ਪੂਰੀਆਂ ਵਧੀਆ ਬੱਚੀਆਂ ਨਿੱਗਰ।
ਹੂੰ ਨਿੱਗਰ ਆ। ਚਾਰ ਨੰਬਰ ਦੀ ਡਿਮਾਂਡ
ਇਹ ਵੀ ਵੀਰੇ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਇਹ ਵੀ ਪੰਦਰਾਂ ਦੀ ਦੇ ਦਾਂਗੇ।
ਇਹ ਮੈਂ ਨਾ ਮੁੱਲ ਗੱਲ ਸੁਣ ਬਰਾੜਾ, ਮੁੱਲ ਤਾਂ ਵੀਹ ਹਜ਼ਾਰ ਵਾਲੀ ਆ, ਆਪਾਂ ਨੂੰ ਵੀ ਪਤਾ, ਮੈਂ ਤਾਂ ਨਹੀਂ ਮੁੱਲ ਕਰ ਦਿੰਦਾ, ਚੱਕਰ ਇਹ ਹੋ ਜਾਂਦਾ ਮੁੜ ਕੇ ਭੁਲੇਖਾ ਪੈ ਜਾਂਦਾ।
ਹੂੰ।
ਮੈਂ ਤਾਂ ਚਲੋ ਗਾਹਕਾਂ ਨੇ ਵੇਖਣੀ ਵੀ ਜਿਹੜੇ ਭੈਣ ਭਰਾ ਲੈਂਦੇ, ਮੈਨੂੰ ਐ ਹੁਣ ਦੋ ਤਿੰਨ ਵਾਰੀ ਕਹੀਦਾ ਜੇ ਮੇਰੇ ਤੋਂ ਲੈਂਦੇ ਬਾਈ ਸਕਰੀਨਸ਼ਾਟ ਭੇਜ ਦੇ ਪਹਿਲਾਂ ਜਿਹੜੀ ਤੂੰ ਲਈ ਆ,
ਅੱਛਾ ਉਹ ਹੂੰ। ਹੋਰ ਨਾ ਅਗਲਾ ਸੌਦਾ ਹੋਰ ਦਾ ਕਰੀ ਜਾਵੇ, ਆਪਾਂ ਹੋਰ ਨੂੰ।
ਨਾ ਗਲਤ ਨਾ ਹੋਵੇ ਯਾਰ, ਮੁੜ ਕੇ ਪਤਾ ਕੀ ਅਗਲਾ ਯਾਰ ਹੁਣ ਆਪਾਂ ਇੰਨਾ ਮਾਲ ਵੇਚਦਾ, ਕੋਈ ਭੈਣ ਭਰਾ ਵਿਚਾਰੇ ਆਉਂਦੇ ਨਹੀਂ, ਅਗਲੇ ਆਪਣੇ ਤੇ ਯਕੀਨ ਤੇ ਲੈਂਦੇ, ਆਪਾਂ ਯਕੀਨ ਨਹੀਂ ਤੋੜ ਸਕਦੇ।
ਹੂੰ। ਹੂੰ। ਠੀਕ ਆ। ਤੇ ਅੱਗੇ ਆ ਗਈ ਕਾਲੀ ਵੱਛੀ ਐ, ਕੁਆਲਿਟੀ ਇਹਦੀ ਵੀ ਹਨਾ ਚੰਗੀ ਆ।
ਹਾਂਜੀ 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 ਬਹੁਤ ਬਰਾੜਾ ਇੱਕ ਗੱਲ ਹੋਰ ਵੀ ਦੱਸਦਾ, ਕਦੇ ਐਂ ਬਣਾ ਕੋਈ ਕਦੇ ਵੀ ਬਾਈ ਇਹ ਪਕੜਾਂ ਫਲਾਨਾ ਇਹ ਆ ਉਹ ਆ, ਦੇਖ ਇਹ ਨਹੀਂ ਗੱਲ ਹੈਗੀ, ਲੈ ਜੇ ਆਪਣਾ ਭਾਅ ਘੱਟ ਆ ਤੇ ਦੋ ਦੋ ਦੰਦ ਬੱਸੀਆਂ ਵਿੱਚ।
ਹੂੰ। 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 ਵੈਸੇ ਦੋਂਦੀਆਂ ਵੀ ਆ ਕੋਈ ਚੌਗੀਆਂ ਆ, ਦੋਂਦੀ ਹੋਈ ਨਹੀਂ ਪ੍ਰੋਪਰ ਇਹ।
ਹਾਂ ਠੀਕ ਨੀ ਵੀਰੇ, ਕੱਚੀਆਂ। ਹਾਂ ਨਾ ਨਾ ਯਾਰ ਵੱਡੀਆਂ ਹੀ ਬਾਹਲੀਆਂ ਨਹੀਂ ਜਾਇ ਜਾ, ਬਰੀਡਾਂ ਦੇ ਕਿੱਡੀਆਂ ਕਿੱਡੀਆਂ ਬੱਸੀਆਂ ਦੀਆਂ।
ਹੂੰ। ਹੂੰ। ਨਹੀਂ ਆਹੋ ਅਗਲਾ ਕਹਿੰਦਾ ਇਹ ਛਿੱਗੀ ਹੋਊ ਜਾਂ ਜਵਾਨ ਹੋਊਗੀ।
ਨਹੀਂ ਨਹੀਂ ਉਹ ਨਹੀਂ ਕੰਮ ਯਾਰ ਹੈਗਾ ਯਾਰ, ਐਵੇਂ ਕਹਿਣ ਨੂੰ ਵਾਲਾ ਕੁੱਕ ਜਿਹਨੇ ਹੁਣ ਜਿਹਨੇ ਕੰਮ ਮਿਹਨਤ ਕਰਨੀ ਉਹਨੂੰ ਪਤਾ ਵੀ ਕੀ ਬਣਨਾ ਇਹਨਾਂ ਦਾ ਨੌ ਮਹੀਨਿਆਂ 'ਚ।
ਹੂੰ। ਹੂੰ। ਸਾਂਭ ਕੇ
ਦੇਖ ਵੀਰੇ ਕਿੰਨਾ ਫੇਸ ਸੋਹਣਾ ਬੱਸੀ ਦਾ ਯਾਰ, ਲੈ ਬੱਚਾ ਯਾਰ ਸਿੱਧੀ ਸੁੱਧੀ ਕਿੰਨੀ ਆ ਬੱਚੀ ਦਾ, ਵੱਡੀਆਂ ਬਹੁਤ ਆ ਬੱਚੀਆਂ।
ਹੈ ਵੀ ਹਜੇ ਬੱਚਾ ਹੀ ਆ ਇਹਦਾ। ਹੂੰ, ਸਿੱਧੀ ਵੇਲ ਵੂਲ ਚੰਗੀ ਆ।
ਲੈ ਜਾ ਵੀਰੇ।
ਹੂੰ। ਮਾੜੀ ਜੀ ਮੰਨ ਲਓ ਇਹ ਹਨਾ ਸੇਵਾ ਘੱਟ ਆ ਇਹਨਾਂ ਦੀ, ਤੇ ਜੇ ਕਿਤੇ ਸੇਵਾ ਵਧੀ ਵੁਧੀ ਹੁੰਦੀ ਤਾਂ ਧੰਨ ਧੰਨ ਹੋ ਜਾਣੀ ਸੀਗੀ।
ਵੀਰੇ ਪਤਾ ਕੀ ਆ, ਯਕੀਨ ਕਰੀ ਜਿੰਨੇ ਚ ਮੈਂ ਬੱਚੀਆਂ ਦੇਣੀਆਂ ਸੀ ਸਾਰੇ ਛੇ ਬੱਚੀਆਂ, ਕੈਲਕੂਲੇਟਰ ਮਾਰ ਲਵੇ ਬੰਦਾ, ਜੇ ਛੇ ਬੱਚੇ ਤਿਆਰ ਕਰਦਾ ਘਰੇ ਛੋਟੇ, ਦੋ ਮਹੀਨੇ ਚ ਉਹਨਾਂ ਨੇ ਫੀਡ ਖਾਣੀ ਆ, ਪਹਿਲੀ ਗੱਲ ਤਾਂ ਮਹੀਨੇ ਦੇ ਖਾਣਗੇ।
ਹੂੰ। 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 ਅੱਛਾ।
ਮੈਂ ਕਿਹਾ ਤੂੰ ਇਹਨਾਂ ਅਗਲਾ ਵੀਡੀਓ ਦੇਖ ਲੈ ਯਾਰ, ਨਹੀਂ ਲੈਣੀ ਆਪਾਂ ਨੂੰ ਕੋਈ ਨਹੀਂਗਾ, ਇੱਕ ਵੀਡੀਓ ਜ਼ਰੂਰ। ਜਿਹੜੇ ਵੀਰੇ ਇਹੋ ਜਿਹੇ ਗਾਹਕ ਆਪਣੇ ਕੋਲ ਫੋਨ ਆਉਂਦੇ ਜਿਹਨਾਂ ਨੇ ਵੀ ਬਾਈ ਯਾਰ ਤੇ ਮਾਲ ਵਿਕੇ ਤੋਂ ਵੀਡੀਓ ਆਉਂਦੀ, ਵੀ ਆਪਾਂ ਇਹ ਨਹੀਂ ਕਹਿੰਦੇ ਜੇ ਆਪ ਨਹੀਂ ਲੈਣੀ ਕੋਈ ਭੈਣ ਭਰਾ ਰਿਸ਼ਤੇ ਦਾ ਸੱਜਣ ਮਿੱਤਰ ਨੇ ਲੈਣੀ ਹੁੰਦੀ ਆ, ਉਹ ਜਿਹਨੂੰ ਤਾਂ ਚੀਜ਼ ਲੱਭਦਾ ਉਹਨੂੰ ਤਾਂ ਵੀਰੇ ਮਿਲਦੀ ਨਹੀਂ। ਠੀਕ ਹੈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਹਨਾ, ਜ਼ਰੂਰ ਕਰ ਦਿਆ ਕਰੋ ਵੀਰੇ।
ਹੂੰ। ਸ਼ੇਅਰ ਜ਼ਰੂਰ, ਕਿਸੇ ਦਾ ਫਾਇਦਾ ਹੋ ਜਾਊਗਾ।
ਹੁਣ ਕਈ ਮੈਨੂੰ ਇਹੋ ਜਿਹੇ ਗਾਹਕ ਉਹ ਜਦੋਂ ਫੋਨ ਲਾਉਂਦੇ ਉਦੋਂ ਓ ਹੋ ਹੋ ਬਾਈ ਯਾਰ ਵੇਖ ਗਈਆਂ, ਆ ਵੀ ਗੱਲ ਹੁੰਦੀ ਹਨਾ।
ਹੂੰ। ਹੂੰ। ਨਾਰਾਜ਼ ਹੁੰਦਾ।
ਪਰ ਮੈਂ ਐ ਕਹਿਣਾ ਵੀ ਕਿ ਯਾਰ ਮਿੱਤਰਾਂ ਦਾ ਸੱਜਣ ਮਿੱਤਰ ਭੈਣ ਭਰਾ ਅੱਗੇ ਹੁੰਦਾ ਹਨਾ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣਾ ਕਿਹੜਾ ਜ਼ੋਰ ਲੱਗਦਾ, ਟੱਚ ਕਰ ਦਿਓ ਜ਼ਰੂਰ ਕਰ ਦਿਆ ਕਰੋ।
ਹੂੰ। ਹਾਂ, ਉਹ ਨਾ ਕੋਈ ਪੈਸੇ ਪੈਂਦੇ ਆ ਉਹਦੇ।
ਹਾਂ ਉਹ ਜ਼ਰੂਰ, ਜੇ ਆਪਣਾ ਕੰਮ ਵਧੀਆ ਲੱਗਦਾ ਤਾਂ ਵੀਰੇ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ।
ਹੂੰ। ਹੂੰ, ਇਹ ਵੀ ਗੱਲ ਸਹੀ ਆ, ਕਿਉਂਕਿ ਜੇ ਆਪਾਂ ਨਹੀਂ ਲੈਣੀ ਕਈ ਵਾਰ ਅਗਲੇ ਗਾਂਹ ਵਾਲੇ ਵੀਰ ਨੇ ਲੈਣੀ ਹੁੰਦੀ ਆ ਹਨਾ, ਤੇ ਚਲੋ ਫਾਇਦਾ ਹੋ ਜਾਊਗਾ, ਛੇਤੀ ਵੀਡੀਓ ਵੇਖ ਲੈਂਦਾ।
ਹਾਂ ਹਾਂ ਵੀਰੇ ਆਪਣੇ ਜ਼ਿਮੀਂਦਾਰ ਭਰਾ ਚਲੋ ਹਨਾ, ਅਗਲੇ ਨੇ ਮਿਹਨਤ ਕਰਨੀ ਜਿਹਨੇ ਅਗਲਾ ਦਾ ਬੇੜਾ ਪਾਲ ਲਾਂਗੇ ਚਲੋ ਹਨਾ, ਕਾਰੋਬਾਰ ਅੱਗੇ ਹਨਾ, ਠੀਕ ਨਹੀਂ ਗੱਲ।
ਹੂੰ। ਹੂੰ।
ਤੇ ਅਗਲਾ ਨਾ ਕਈ ਬੰਦੇ ਮੈਨੂੰ ਫੋਨ ਵਿਚਾਰੇ ਲਾਉਂਦੇ, ਪੈਸੇ ਨਾਲ ਲੈਣੀ ਚੀਜ਼ ਅਗਲੇ ਨੇ ਕਿਹੜਾ ਆਪਣੇ ਤੋਂ ਫ੍ਰੀ ਲੈਣੀ ਆ।
ਆ ਫ੍ਰੀ ਲੈਣੀ ਆ, ਸਹੀ ਗੱਲ।
ਤੇ ਉਹ ਵਿਚਾਰੇ ਨਾ ਕਈ ਬੰਦਿਆਂ ਨੂੰ ਬਾਈ ਪੰਜ ਪੰਜ ਵੀਡੀਓ ਤੇ ਫੋਨ ਲਾਉਂਦੇ ਨੂੰ ਹੋ ਗਏ, ਜਦੋਂ ਵੀਡੀਓ ਨਹੀਂ ਵੀਰੇ ਕਈਆਂ ਨੂੰ ਨਾ ਉਹ ਕਰਨਾ ਆਉਂਦਾਗਾ ਫੋਨ ਤੇ ਨਾ ਹਨਾ, ਤੇ ਉਹ ਜ਼ਰੂਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ, ਜੇ ਵਧੀਆ ਲੱਗਦਾ ਕੰਮ ਆਪਣਾ।
ਹਾਂ, ਸਬਸਕ੍ਰਾਈਬ ਨਹੀਂ ਕਰਨਾ। ਸ਼ੇਅਰ ਕਰ ਦਿਆ ਕਰੋ ਇੱਕ ਦੂਜੇ ਨੂੰ, ਜੇ ਤੁਹਾਨੂੰ ਮੰਨ ਲਓ ਨਹੀਂ ਵੀ ਫਿੱਟ ਆਇਆ ਕੋਈ ਨਗ।
ਹਾਂ ਆਪਣਾ ਵੀ ਵੀਰੇ ਕੋਈ ਮਸਲਾ ਵਾ ਮੰਨ ਲਓ, ਆਪਣਾ ਵੀ ਸਾਰਿਆਂ ਦਾ ਕਾਰੋਬਾਰ ਹੈ, ਰੋਟੀ ਸਿਰ ਇੰਨੇ ਤੇ ਚੱਲਦਾ ਹਨਾ ਸਰਕਲ, ਵੀ ਜ਼ਰੂਰ ਸ਼ੇਅਰ ਕਰਿਆ ਕਰੋ ਯਾਰ।
ਹੂੰ, ਚਲੋ। ਹੂੰ, ਬਾਕੀ ਜੇ ਰੇਟ ਸਹੀ ਲੱਗਦਾ ਤਾਂ ਵੀ ਕਰ ਦਿਓ।
ਹਾਂ ਜੇ ਕੰਮ ਆਪਣਾ ਵਧੀਆ ਲੱਗਦਾ ਜ਼ਰੂਰ ਕਰਿਆ ਕਰੋ ਯਾਰ।
ਹੂੰ, ਠੀਕ ਆ।
ਲਓ ਜੀ।
ਕੁਆਲਿਟੀ ਇਹਦੀ ਵੀ ਚੰਗੀ ਆ ਹਨਾ।
ਹਾਂਜੀ ਬੱਸੀ ਬਹੁਤ ਚੰਗੀ ਆ ਵੀਰੇ, ਇਹ ਵੀ ਕੋਈ ਪੱਕੜ ਨਹੀਂ ਆ ਗਈ ਆ ਬੱਸੀਆਂ ਵਿੱਚ ਨਾ ਥੋੜਾ ਜਿਹਾ ਕਹਿੰਦੇ ਬਈ ਪੱਕੜਾਂ ਵੇਚਦੇ ਆ, ਮੈਨੂੰ ਨਾ ਆ ਦੇਖ ਤੈਨੂੰ ਦਿਖਾਉਣਾ,
ਠੀਕ ਆ, ਇਹਦੇ ਵੀ ਫੋਟ ਛਾਂ ਕੋਈ ਇਹ ਨਹੀਂ, ਇੱਧਰ ਕੰਨੀ ਤੇ ਲੈ ਕੇ ਚੱਲ, ਆਏ ਨੀ ਲੋਟ ਆਉਣਾ ਇਹਨੇ, ਇਹ ਕਿਹੜਾ ਮਾੜੀ ਧੇੜੀ ਆ।
ਇੱਕ ਮਿੰਟ ਖੜਾ, ਇੱਕ ਮਿੰਟ ਖੜਾ, ਲੈ ਇੱਕ ਦੰਦ ਛੱਟਿਆ ਵੀਰੇ, ਇਹ ਚੌਕ ਦਾ ਦੋ ਦੰਦ ਬੱਸੀ ਵਾਲਾ, ਠੀਕ ਆ।
ਨਿੱਗਰ ਨਰੋਈ ਆ। ਕਰੋ ਚੈੱਕ।
ਹਾਂ ਉਹ ਨਹੀਂ ਕੰਮ ਹੋਊਗਾ।
ਠੀਕ ਆ।
ਕੁਆਲਿਟੀ ਕੁਆਲਿਟੀ ਹੈ ਨਾ ਪੂਰੀ ਚੰਗੀ ਆ।
ਬਾਹਲੀ ਚੰਗੀ ਬਰੀਡ ਆ ਬਾਈ ਬੱਸੀ ਦੀ।
ਹੂੰ, ਠੀਕ
ਬੱਸੀ ਮੈਂ ਗਾਰੰਟੀ ਦੇ ਦਿੰਦਾ ਬਾਈ, ਪਹਿਲੇ ਸੂਏ ਚੱਲੂਗੀ ਛੱਬੀ ਪੱਚੀ ਛੱਬੀ ਲੀਟਰ ਤੇ।
ਠੀਕ ਆ।
ਥੋੜੀ ਜਿਹੀ ਨਾ ਇੱਕ ਚੀਜ਼ ਇਹਨਾਂ ਫਿਰ ਨਿੱਕੀ ਹੁੰਦੀ ਪੂਛ ਥੋੜੀ ਜਿਹੀ ਵਾਲ ਖਾਦਾ, ਕੋਈ ਜਮਾਂਦਰੂ ਹੈ, ਰੱਬ ਜਾਣੇ ਪਤਾ ਨਹੀਂ ਕਿਵੇਂ ਹਨਾ।
ਉਵੇਂ ਠੀਕ ਆ, ਵੈਸੇ ਹੀ ਆ।
ਹਾਂ ਠੀਕ ਆ, ਆਪਾਂ ਦੱਸ ਕੇ ਦੇਣੀ ਹਨਾ।
ਹੂੰ, ਝੋਲੀ ਚੈੱਕ ਕਰ ਸਕਦੇ ਹੋ।
ਥਣ ਦਿਖਾਈ ਵੀਰੇ, ਚਾਰ ਹੀ ਲੈ, ਚਾਰ ਹੀ ਥਣ, ਮੋਟੇ ਥਣ ਲੈ।
ਠੀਕ ਆ। ਇਹਦੀ ਕੀਮਤ ਬਾਈ?
ਇੱਕ ਮਿੰਟ ਬਰਾ, ਇੱਥੋਂ ਮਾੜਾ ਕੈਮਰਾ ਮਾਰੀ ਵੀਰੇ ਬੱਸੀ ਦੇ।
ਹਾਈਟ ਵੀ ਪੂਰੀ ਚੰਗੀ ਆ।
ਇੱਕ ਮਿੰਟ, ਇਹੋ ਜਿਹੀ ਬੱਸੀ ਦੋ ਦੰਦ ਪੰਦਰਾਂ ਹਜ਼ਾਰ ਨੂੰ ਕੋਈ ਦੇ ਦੇਵੇ, ਮੈਨੂੰ ਕਰ ਦੇਵੇ ਸਬੂਤ ਬਾਈ, ਮੈਂ ਕੰਮੇ ਹੀ ਛੱਡ ਦੂੰ ਬੱਸੀਆਂ ਦਾ।
ਹੂੰ ਹੂੰ ਹੂੰ
ਹੋਰ ਦੱਸ, ਖੁੱਲਾ ਚੈਲੰਜ ਕੋਈ ਵੀ ਕਰ ਦੇਵੇ ਯਾਰ।
ਖੁੱਲਾ ਚੱਲ ਇਹੋ ਜੀ ਵੱਛੀ ਦੰਦਾਂ 'ਚ ਹੋਵੇ, ਪ੍ਰਿੰਟ ਆਹ ਹੋਵੇ।
ਇਹ ਇੰਨੀ ਪਰੀ ਬੱਸੀ ਚਾਹੀਦੀ ਆ ਤੇ ਅੰਦਰੋਂ ਓਕੇ ਚਾਹੀਦੀ ਆ, ਦੇ ਕੇ ਦਿਖਾਵੇ ਕੋਈ
ਹੂੰ ਹੂੰ ਅੱਛਾ,
ਬਾਈ। ਅੰਦਰੋਂ ਡਿਫਾਲਟਰ ਹੋਈ ਹਰ ਇੱਕ ਹੀ ਦੇ ਦੂਗਾ, ਸੋਨੇ ਵਰਗੀਆਂ ਬੱਚੀਆਂ।
ਡਿਫਾਲਟਰ ਹੋਈ ਦਾ। ਹੂੰ
ਹਾਂ, ਕੰਜ ਦੀ ਗਾਰੰਟੀ ਲਊਂਗਾ, ਗਾਰੰਟੀ ਬਰਾੜਾ ਦੇਖੀ ਯਾਰ, ਲੈ ਲੈ
ਹੂੰ ਪ੍ਰਿੰਟ ਤਾਂ ਬਈ ਪੂਰਾ ਹੀ ਚੰਗਾ,
ਇਹ ਨਾ ਨੱਬੇ ਪਚਾਨਵੇਂ ਦੀ ਵਿਕੀ, ਫਿਰ ਵਿਕਣਾ ਕੀ ਆ।
ਇਹ ਤਾਂ ਗੱਲ ਹੈਗੀ ਆ। ਤੇ ਛੇ ਨਾਗਾ ਹੁਣ ਫਿਰ ਵੱਡਾ ਆਫਰ।
ਵੱਡਾ ਆਫਰ ਉਹ ਹੋਣਾ ਵੀਰੇ, ਤਿੰਨ ਬੋਰੀਆਂ ਫੀਡ ਦੀਆਂ ਆਉਂਦੀਆਂ ਜਿੰਨੇ ਦੀ ਮੈਂ ਇੱਕ ਵੱਛੀ ਪੈ ਜਾਣੀ ਛੇਆਂ ਦੇ ਵਿੱਚ। ਠੀਕ ਆ,
ਅੱਛਾ, ਪੰਦਰਾਂ ਤੋਂ ਹਜੇ ਘਟੂਗਾ ਰੇਟ ਇਹਦਾ।
ਘਟੂਗਾ ਤਾਂ ਗਿਆ, ਇਹਦਾ ਡਾਊਨ ਆ ਜਮਾ।
ਅੱਛਾ, ਇਹ ਤਾਂ ਮੋਟਾ ਜਿਹਾ ਦੱਸਿਆ ਹੈਗਾ ਆਪਾਂ।
ਮੋਟਾ ਇਹ ਦੱਸਿਆ ਵੀਰੇ, ਜੇ ਆਪਾਂ ਨੂੰ ਕੋਈ ਛੇ ਵੱਛੀਆਂ ਇਕੱਠੀਆਂ ਲੈਂਦਾ, ਠੀਕ ਆ, ਛੇ ਬੱਸੀਆਂ ਇਕੱਠੀਆਂ ਲੈਂਦਾ ਵਾ, ਇਹ ਨਹੀਂ ਹੈਗਾ ਜੇ ਪਿਛਲੀਆਂ ਪਰਲੀਆਂ ਤਿੰਨ ਵੀ ਲੈ ਲਵੇ ਉਹ ਵੀ ਰੇਟ ਦਾ ਹੀ ਰਹੂ, ਜੇ ਆਹ ਤਿੰਨ ਲੈਂਦਾ ਤਾਂ ਵੀ ਉਹੀ ਰੇਟ ਰਹੂਗਾ।
ਹੂੰ ਹੂੰ ਅੱਛਾ, ਤਿੰਨਾਂ ਤਿੰਨਾਂ ਤੇ ਇੱਕੋ ਜਿਹਾ ਰੇਟ।
ਤਿੰਨਾਂ ਤੇ ਇੱਕੋ ਜਿਹਾ ਰੇਟ ਕਰਾਂਗੇ ਆਪਾਂ। ਹਾਂਜੀ ਹਾਂਜੀ, ਆਪਾਂ ਵੀਰੇ ਛਿਆਹਠ ਹਜ਼ਾਰ ਰੁਪਏ ਦੀਆਂ ਦੇਵਾਂਗੇ।
ਹਾਂ, ਯਾਨੀ ਤੇਤੀ ਦੀਆਂ ਤਿੰਨ, ਇੱਕ ਦੋ ਤੇ ਤਿੰਨ ਤੇਤੀ, ਚਾਰ ਪੰਜ ਤੇ ਛੇ।
ਹਾਂਜੀ ਹਾਂਜੀ,
ਇਹ ਮੰਨ ਲਓ ਵੱਛੀ ਗਾਂਹ ਪਿਛਾਂਹ ਨਹੀਂ ਕਰਨੀ,
ਗਾਂ ਪਸਾਂ ਨਹੀਂ ਕਰਨੀ, ਤਿੰਨ ਆ ਦਊਂਗਾ ਤੇਤੀ ਦੀਆਂ, ਤਿੰਨ ਹੀ ਉਹ ਦਊਂ ਤੇਤੀ ਦੀਆਂ, ਇਕੱਠੀਆਂ ਛਿਆਹਠ ਦੀਆਂ ਦਊਂਗਾ ਵੀਰੇ।
ਤੇ ਜੇ ਇਕੱਠੀਆਂ ਛਿਆਹਠ ਦੀਆਂ, ਛਿਆਹਠ ਦੀਆਂ।
ਛੋੜ ਮਰਜ਼ੀ ਦੀ ਕਰੂੰਗਾ, ਮੇਰਾ ਭੈਣ ਭਰਾ ਨਾ ਐ ਨਾ ਕੋਈ ਮਜਬੂਰ ਨਾ ਕਰੇ ਵੀਰੇ, ਆਪਣੇ ਕਾਰੋਬਾਰ 'ਚ ਕੋਈ ਵੱਡਾ ਇਹਨਾਂ 'ਚ ਉਹ ਨਹੀਂ ਹੈਗਾ ਵੀ ਮੈਂ ਇਹਨਾਂ ਨੂੰ ਵੇਚ ਕੇ ਕੋਈ ਵੀਹ ਤੀਹ ਹਜ਼ਾਰ ਕਮਾਉਣਾ।
ਇਹ ਤਾਂ ਫਿਰ ਗਿਆਰਾਂ ਹਜ਼ਾਰ ਦੀ ਰਹਿ ਗਈ ਵੈਸੇ।
ਗਿਆਰਾਂ ਹਜ਼ਾਰ ਦੀ ਰਹਿਣਾ, ਕਿਉਂਕਿ ਬਈ ਆਪਣੇ ਕੋਲ ਮਾਲ ਜ਼ਿਆਦਾ ਹੁੰਦਾ, ਥੋੜੀ ਬੰਨਣ ਨੂੰ ਦਿੱਕਤ ਆਉਂਦੀ, ਆਪਾਂ ਵੇਚਣ ਵਾਲਾ ਰੇਟ ਹੀ ਪਾਉਂਦੇ।
ਹੁਣ ਉਹ ਜੀ ਗਿਆਰਾਂ ਹਜ਼ਾਰ ਦੀ ਦੇ ਦੂ ਕੁਛ।
ਕੋਈ ਵੀ ਨਹੀਂ ਦੇਣੀ, ਕੋਈ ਐ ਨਾ ਸਮਝ ਕੇ ਲਵੇ ਇਹਨਾਂ ਚੋਂ ਮਾੜੀ ਮੇਰੀ ਬੱਚੀ ਸੂ ਕੇ ਵੀ ਇਹਨਾਂ ਚੋਂ ਕੋਈ ਵੀਹ ਲੀਟਰ ਤੋਂ ਘੱਟ ਚੱਲਦੀ ਆ, ਪੰਦਰਾਂ ਤੋਂ ਚੱਲਦੀ ਆ, ਖਰਚਾ ਦੇ ਦੂੰਗਾ ਇਹਨਾਂ ਤਾਈਂ।
ਹੂੰ ਅੱਛਾ।
ਹਾਂਜੀ, ਆਪਾਂ ਜੇ ਕਾਰੋਬਾਰ ਦੇ ਜੇ ਆਪਾਂ ਨੂੰ ਨੌਲੇਜ ਦਾ ਆਪਾਂ ਕਰਦੇ ਆ, ਇਹ ਨੀ ਗਾ ਵੀ ਪੂਛ ਮਰੋੜੀ ਤੇ ਕੈਮਰੇ ਮੂਹਰੇ ਕਰਤੇ, ਉਹ ਕੰਮ ਨਹੀਂ ਮੈਂ ਕਰਦਾ।
ਹੂੰ ਆਏ ਨੀ ਬਈ ਕੰਜ ਲਿਆ ਕੇ ਫੜਾ ਦੇਣੀ ਆ।
ਬਾਈ ਕੰਜ ਬੱਸੀ ਨਿਕਲ ਜੇ, ਮੈਂ ਗੱਡੀ ਦਾ ਕਿਰਾਇਆ ਵੀ ਦਊਂ।
ਹਾਂ, ਅੱਛਾ।
ਘਰੋਂ ਫੋਨ ਮਾਰਿਆ ਬੱਚੀਆਂ ਚੋਂ ਵੀ ਬਾਈ ਤੇਰੀ ਬੱਚੀ ਕੰਜ ਮੈਂ ਲੱਦ ਕੇ ਲਿਆਉਂਗਾ ਜਾ ਕੇ। ਜਿਹੜੀਆਂ ਪਾਸ ਹੋਈਆਂ ਹੁੰਦੀਆਂ ਮੇਰੇ, ਜਿਹੜੀ ਵੀਰੇ ਨਹੀਂ ਪਾਸ ਹੋਈ ਹੁੰਦੀ ਕਿਸੇ ਕੋਲ ਚਲੀ ਗਈ, ਉਹ ਨਹੀਂ ਮੈਂ ਕਹਿ ਸਕਦਾ।
ਹੂੰ ਜਿਹੜੀਆਂ ਪਾਸ ਹੋਈਆਂ। ਹੂੰ
ਕਈ ਵਾਰ ਨਹੀਂ ਡਾਕਟਰ 'ਚ ਹੁੰਦਾ ਜਾਂ ਕੋਈ ਗੱਲਬਾਤ, ਜਿਹੜੀ ਪਾਸ ਹੋ ਗਈ ਜੋ ਮੈਂ ਕੈਮਰੇ ਦੇ ਮੂਹਰੇ ਕਹਿਤਾ ਉਹਦਾ ਮੈਂ ਮਾਲਕ।
ਹੂੰ ਅੱਜ ਵਾਲਾ ਲਾਟ ਆਪਾਂ ਪਾਸ ਕਰਾ ਲਿਆ।
ਇਹ ਪਾਸ ਹੋਈਆਂ ਸਾਰੀਆਂ ਬੱਚੀਆਂ।
ਠੀਕ ਆ, ਠੀਕ ਹੈ ਜੀ।
ਹਾਂ, ਤੇ ਇਹਦੇ 'ਚ ਵੀਰੇ ਗੱਲ ਇਉਂ ਆ, ਦੇਖੋ ਅੱਜ ਬੱਚੀਆਂ ਪੈਂਹਠ ਹਜ਼ਾਰ ਰੁਪਏ ਦੀਆਂ ਜਾਂਦੀਆਂ ਛੇ ਬੈੜਾਂ ਬਣੀਆਂ ਪੂਰੀਆਂ, ਤੇ ਚਾਰ ਲੱਖ ਰੁਪਏ ਕਿਸੇ ਬੈਂਕ ਨੇ ਨਹੀਂ ਸਾਲ 'ਚ ਕਰਨਾ, ਤੇ ਇਹ ਕਰਨੀ।
ਹੂੰ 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 ਠੀਕ ਆ।
ਹਾਂਜੀ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।